ਹਾਂਜੀ ਕਿਸਾਨ ਵੀਰੋ, ਅੱਜ ਆਪਾਂ ਅੱਜ ਤੁਹਾਡੇ ਨਾਲ ਇੱਕ ਜਾਰ ਟੈਸਟ ਸ਼ੇਅਰ ਕਰਨ ਲੱਗੇ ਹਾਂ, ਜਿਹੜਾ ਕਿ ਆਪਣਾ ਫਾਸਫੋਰਸ ਤੱਤ ਦੇ ਨਾਲ ਜਿਹੜਾ ਆਪਣਾ dap ਦਾ ਘੋਲ ਆਪਾਂ ਸਪਰੇਅ ਕਰ ਰਹੇ ਹਾਂ। ਇਹ ਆਪਣਾ dap ਦਾ ਘੋਲ ਹੈ ਤੇ ਇਹਦੇ ਨਾਲ ਆਪਾਂ ਦੋ, ਯਾਨੀ ਕਿ ਇੱਕ ਆਪਣੀ ਚਿਲੇਟਡ ਜ਼ਿੰਕ ਬਾਰਾਂ ਪਰਸੈਂਟ ਵਾਲੀ ਤੇ ਇੱਕ ਆਪਣੀ ਜਿਹੜੀ ਹੈਗੀ ਜ਼ਿੰਕ ਇੱਕੀ ਪਰਸੈਂਟ ਵਾਲੀ, ਕਿਉਂਕਿ ਕਈਆਂ ਕਿਸਾਨ ਵੀਰਾਂ ਦਾ ਸਵਾਲ ਹੁੰਦਾ ਕਿ ਆਪਾਂ ਇੱਕੀ ਪਰਸੈਂਟ ਜਾਂ ਤੇਤੀ ਪਰਸੈਂਟ ਜਿਹੜਾ ਆਪਾਂ dap ਦੇ ਘੋਲ ਦੇ ਨਾਲ ਜਾਂ ਆਪਣੇ ਜਿਹੜੇ ਯੂਰੀਆ ਦੇ ਘੋਲ ਦੇ ਨਾਲ ਮਿਕਸ ਕਰਕੇ ਆਪਾਂ ਪਾ ਸਕਦੇ ਜਾਂ ਨਹੀਂ ਪਾ ਸਕਦੇ, ਕਿਉਂਕਿ ਜਿਹੜਾ ਆਪਣਾ ਇੱਕੀ ਪਰਸੈਂਟ ਯੂਰੀਆ ਦੇ ਨਾਲ ਤਾਂ ਕੋਈ ਚੱਕਰ ਨਹੀਂ, ਆਪਾਂ ਸਪਰੇਅ ਕਰ ਸਕਦੇ ਹਾਂ। ਜਿਹੜਾ ਆਪਣਾ ਫਾਸਫੋਰਸ ਤੱਤ ਤੇ dap ਦਾ ਘੋਲ ਏ, ਚਾਹੇ ਆਪਣਾ ਬਵੰਜਾ ਚੌਂਤੀ ਹੈ, ਚਾਹੇ ਆਪਣਾ ਬਾਰਾਂ ਇਕਾਹਠ ਹੈ, ਜੋ ਵੀ ਹੈ ਜਿਹਦੇ ਵਿੱਚ ਆਪਣਾ ਫਾਸਫੋਰਸ ਤੱਤ ਹੁੰਦਾ, ਕੀ ਉਹਦੇ ਨਾਲ ਆਪਾਂ ਚਿਲੇਟਡ ਜ਼ਿੰਕ ਪਾ ਸਕਦੇ ਹਾਂ ਜਾਂ ਇੱਕੀ ਪਰਸੈਂਟ। ਤੇ ਇਹਦਾ ਅੱਜ ਆਪਾਂ ਇੱਕ ਜਾਰ ਟੈਸਟ ਕਰਨ ਲੱਗੇ ਹਾਂ ਤੇ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ, ਯਾਨੀ ਕਿ ਇੱਕ ਦੋ ਦਿਨਾਂ ਤੱਕ ਆਪਾਂ ਇੱਕ ਵੀਡੀਓ ਵੀ ਅਪਲੋਡ ਕਰਾਂਗੇ, ਜਿਹਦੇ ਵਿੱਚ ਆਪਾਂ ਹਰ ਇੱਕ ਤੱਤ, ਯਾਨੀ ਕਿ ਜੋ ਵੀ ਆਪਣਾ ਮੈਗਨੀਸ਼ੀਅਮ, ਮੈਗਨੀਜ਼ ਤੇਰਾਂ ਜ਼ੀਰੋ ਪੰਤਾਲੀ, ਜੋ ਵੀ ਆਪਾਂ ਕਿਸਾਨ ਵੀਰ ਜਿਹੜੇ ਐਨ ਪੀ ਕੇ ਆਪਾਂ ਸਪਰੇਹਾਂ ਵਰਤਦੇ ਹਾਂ, ਉਹਨਾਂ ਦੇ ਨਾਲ ਆਪਾਂ ਕਿਹੜਾ ਕਿਹੜਾ ਤੱਤ ਮਿਕਸ ਕਰਕੇ ਸਪਰੇਅ ਕਰ ਸਕਦੇ ਹਾਂ ਜਾਂ ਕਿਹਦੇ ਨਾਲ ਆਪਾਂ ਜਿਹੜਾ ਕਿਹੜਾ ਤੱਤ ਮਿਕਸ ਕਰਕੇ ਸਪਰੇਅ ਨਹੀਂ ਕਰਨੀ, ਜਿਹਦੇ ਨਾਲ ਆਪਣਾ ਜਿਹੜਾ ਘੋਲ ਫਟ ਜਾਂਦਾ ਹੈ। ਕਿਉਂਕਿ ਜਿਹੜਾ ਆਪਣਾ ਤੱਤ ਇੱਕ ਦੂਜੇ ਤੱਤ ਨਾਲ ਰਿਐਕਸ਼ਨ ਕਰੇਗਾ, ਘੋਲ ਫਟੇਗਾ, ਉਹਦਾ ਕਿਸਾਨ ਵੀਰੋ ਆਪਣੀ ਫਸਲ ਤੇ ਕੋਈ ਵੀ ਆਪਾਂ ਨੂੰ ਕੋਈ Result ਦੇਖਣ ਨੂੰ ਨਹੀਂ ਮਿਲਣਾ। ਤੇ ਇਸ ਕਰਕੇ ਆਪਾਂ ਨੂੰ ਇਹ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਕਿਹੜੇ ਤੱਤ ਦੇ ਨਾਲ ਆਪਾਂ ਕਿਹੜੇ ਤੱਤ ਦੀ ਮਿਕਸ ਕਰਕੇ ਆਪਾਂ ਸਪਰੇਅ ਕਰ ਸਕਦੇ ਹਾਂ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਤੇ ਹਾਂਜੀ ਕਿਸਾਨ ਵੀਰ, ਆਪਾਂ ਸ਼ੁਰੂ ਕਰਦੇ ਹਾਂ। ਆਪਾਂ ਦੋਨੋਂ ਬਰਤਨਾਂ ਦੇ ਵਿੱਚ, ਯਾਨੀ ਕਿ dap ਦਾ ਘੋਲ, ਜਿਹੜਾ ਕਿ ਆਪਾਂ ਦੋ ਕਿਲੋ ਪ੍ਰਤੀ ਏਕੜ ਦੀ ਆਪਾਂ ਡੋਜ਼ ਵਰਤ ਰਹੇ ਹਾਂ, ਤੇ ਨਾਲ ਆਪਾਂ ਢਾਈ ਕੁ ਕਿਲੋ, ਦੋ ਢਾਈ ਕਿਲੋ, ਯਾਨੀ ਕਿ ਢਾਈ ਤਿੰਨ ਕਿਲੋ ਜਿਹੜੀ ਯੂਰੀਆ ਖਾਦ ਦੇ। ਤੇ ਇਹ ਆਪਣਾ dap ਦਾ ਘੋਲ ਹੈ। ਤੇ ਪਹਿਲੇ ਘੋਲ ਦੇ ਵਿੱਚ ਆਪਾਂ ਜਿਹੜੀ ਇੱਕੀ ਪਰਸੈਂਟ ਆਪਣੀ ਇੱਕੀ ਪਰਸੈਂਟ ਜਿਹੜੀ ਜ਼ਿੰਕ ਹੈ, ਉਹ ਆਪਾਂ ਕਰ ਪਾਉਣੇ ਆ। ਇਹ ਆਪਣੀ ਇੱਕੀ ਪਰਸੈਂਟ ਹੈ, ਇਹ ਆਪਾਂ ਦੋ ਪਾਵਾਂਗੇ ਕਿਉਂਕਿ ਇਹਦੀ ਇਹ ਡੋਜ਼ ਜ਼ਿਆਦਾ ਹੁੰਦੀ ਹੈ ਆਪਣੇ ਚਿਲੇਟਡ ਦੇ ਨਾਲੋਂ। ਇਹ ਆਪਣੀ ਇੱਕੀ ਪਰਸੈਂਟ ਜ਼ਿੰਕ ਪੈ ਗਈ ਤੇ ਆਪਾਂ ਤਕਰੀਬਨ ਦਸ ਮਿੰਟ ਤੱਕ ਇਹਨੂੰ ਦੇਖਾਂਗੇ। ਇਹਦੇ ਨਾਲ ਆਪਾਂ ਹੁਣ ਜਿਹੜੀ ਆਪਣੀ ਚਿਲੇਟਡ ਜ਼ਿੰਕ ਹੈ, ਇੱਕ ਆਪਾਂ ਇਹ ਚਮਚਾ ਲੈ ਲਿਆ, ਇਹ ਆਪਣੀ ਬਾਰਾਂ ਪਰਸੈਂਟ ਹੈ। ਇਹਦੇ ਵਿੱਚ ਆਪਾਂ ਇੱਕੀ ਪਰਸੈਂਟ ਪਾਈਏ ਤੇ ਇਹਦੇ ਵਿੱਚ ਆਪਾਂ ਹੁਣ ਚਿਲੇਟਡ ਜ਼ਿੰਕ ਪਾਵਾਂਗੇ। ਤੇ ਤਕਰੀਬਨ ਹੀ ਆਪਾਂ ਦਸ ਮਿੰਟ ਤੱਕ ਆਪਾਂ ਚੰਗੀ ਤਰ੍ਹਾਂ ਘੋਲ ਕੇ ਇਹਨਾਂ ਨੂੰ ਦਸ ਮਿੰਟ ਤੱਕ ਦੇ ਰੱਖਾਂਗੇ, ਜਿਹੜਾ ਆਪਣਾ ਘੋਲ ਬਣਿਆ ਹੋਇਆ। ਤੇ ਦਸ ਮਿੰਟ ਬਾਅਦ ਜੋ ਵੀ Result ਆਉਂਦਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਕਿਉਂਕਿ ਜੇਕਰ ਆਪਾਂ ਸਹੀ ਤੱਤ ਦੇ ਨਾਲ ਸਹੀ ਤੱਤ ਦੀ ਮਿਕਸਿੰਗ ਕਰਾਂਗੇ ਤਾਂ ਤਾਂ ਹੀ ਆਪਾਂ ਜਿਹੜਾ ਆਪਾਂ ਵਧੀਆ Result ਲੈ ਸਕਦੇ ਹਾਂ।
ਹਾਂਜੀ, ਦਸ ਮਿੰਟ ਹੋ ਚੁੱਕੇ ਨੇ, ਦਸ ਤੋਂ ਜ਼ਿਆਦਾ ਟਾਈਮ ਹੀ ਹੋ ਚੁੱਕਿਆ। ਤੇ ਇਹ ਘੋਲ ਤੁਸੀਂ ਦੇਖ ਸਕਦੇ ਹੋ, ਜਿਹੜਾ ਘੋਲ ਆਪਣਾ ਫਟ ਚੁੱਕਿਆ, ਜਿਹਦੇ ਵਿੱਚ ਆਪਾਂ ਇੱਕੀ ਪਰਸੈਂਟ ਜ਼ਿੰਕ ਪਾਈ ਸੀ। ਤੇ ਇਹ ਚੰਗੀ ਤਰ੍ਹਾਂ ਆਪਾਂ ਕਹਿ ਸਕਦੇ ਚੰਗੀ ਤਰ੍ਹਾਂ ਮਿਕਸ ਵੀ ਨਹੀਂ ਹੁੰਦਾ, ਤੇ ਜਿਹੜਾ ਘੋਲ ਵੀ ਜਿੰਨਾ ਕੁ ਮਿਕਸ ਹੋ ਗਿਆ, ਜਿਹੜਾ ਫਟ ਚੁੱਕਿਆ, ਜਾਣੀ ਕਿ ਘੋਲ ਨਾਲ ਜਾਂ ਰੰਗ ਬਦਲ ਗਿਆ ਸੀ। ਤੇ ਜਾਣੀ ਕਿ ਜੇ ਆਪਾਂ ਸਪਰੇਅ ਆ ਤੁਸੀਂ ਦੇਖ ਰਹੇ ਹੋ, ਕਿਉਂਕਿ ਪੂਰਾ ਕੈਮਰੇ ਦੇ ਵਿੱਚ ਪੂਰਾ ਕਲੀਅਰ ਨਹੀਂ ਹੋ ਸਕਦਾ। ਤੇ ਜਿਹੜਾ ਆਪਣਾ ਇਹ ਵਾਲਾ ਘੋਲ, ਇਹ ਕਿਸਾਨ ਵੀਰੋ ਜਿਹੜਾ ਚਲੇਟਡ ਜ਼ਿੰਕ ਵਾਲਾ ਘੋਲ ਆਪਣਾ ਬਿਲਕੁਲ ਸਹੀ ਹੈ, ਇਹਦੀ ਆਪਾਂ ਸਪਰੇਅ ਕਰ ਸਕਦੇ ਹਾਂ ਚਲੇਟਡ ਜ਼ਿੰਕ ਦੀ। ਆਹ ਦੇਖ ਸਕਦੇ ਹੋ ਚਲੇਟਡ ਜ਼ਿੰਕ ਦਾ ਘੋਲ ਸਾ ਕਿਸਾਨ ਵੀਰੋ ਬਿਲਕੁਲ ਆਪਣਾ ਕੋਈ ਘੋਲ ਫਟਿਆ ਨਹੀਂ, ਕੋਈ ਪ੍ਰਭਾਵ ਨਹੀਂ ਪਿਆ। ਤੇ ਜਿਹੜਾ ਆਪਣਾ ਇੱਕੀ ਪਰਸੈਂਟ ਵਾਲਾ ਜਿਹੜਾ ਘੋਲ ਆਪਣਾ ਫਟਿਆ ਹੋਇਆ, ਜਾਣੀ ਕਿ ਥੋੜ੍ਹਾ ਰੰਗ ਵੀ ਬਦਲ ਗਿਆ। ਤੇ ਜਿਹੜਾ ਘੋਲ ਵੀ ਜਾਣੀ ਕਿ ਜੇ ਆਪਾਂ ਸਪਰੇਅ ਕਰਾਂਗੇ, ਜਿਹੜੇ ਆਪਣੀ ਟੈਂਕੀ ਬਲੌਕ ਹੋਣ ਲੱਗ ਪਏਗੀ, ਪੂਰੀ ਸਪਰੇਅ ਨਹੀਂ ਹੋਣੀ। ਤੇ ਜਿਹੜਾ ਤੁਸੀਂ ਦੇਖ ਸਕਦੇ ਹੋ ਜਿਹੜਾ ਘੋਲ ਆਪਣਾ ਪੂਰਾ ਫਟ ਚੁੱਕਿਆ। ਆਪਾਂ ਇੱਕੀ ਪਰਸੈਂਟ ਜਾਂ ਤੇਤੀ ਪਰਸੈਂਟ ਦੇ ਨਾਲ, ਚਾਹੇ ਆਪਣੀ ਜ਼ੀਰੋ ਪੁਆਇੰਟ ਚੌਂਤੀ ਹੈ, ਚਾਹੇ ਬਾਰਾਂ ਇਕਾਹਠ, ਇਹਦੀ ਆਪਾਂ ਸਪਰੇਅ ਨਹੀਂ ਕਰ ਸਕਦੇ। ਜਿਹੜਾ ਆਪਣਾ ਚਲੇਟਡ ਜ਼ਿੰਕ ਹੈ, ਇਹ ਆਪਾਂ ਕਿਸਾਨ ਵੀਰ ਆਪਾਂ ਨਾਲ ਵਰਤ ਸਕਦੇ ਹਾਂ। ਤੇ ਇਹਦੀ ਆਪਾਂ ਡੋਜ਼ ਡੇਢ ਸੌ ਤੋਂ ਦੋ ਸੌ ਗ੍ਰਾਮ ਹੁੰਦੀ ਹੈ, ਇਹ ਆਪਾਂ ਵਰਤ ਸਕਦੇ ਹਾਂ ਬਵੰਜਾ ਚੌਂਤੀ ਦੇ ਨਾਲ ਵੀ, ਬਾਰਾਂ ਇਕਾਹਠ ਦੇ ਨਾਲ ਵੀ। ਤੇ ਜਿਹੜਾ ਆਪਣਾ ਇੱਕੀ ਚਾਹੇ ਤੇਤੀ ਪਰਸੈਂਟ ਹੈ, ਇਹ ਆਪਾਂ dap ਦੇ ਘੋਲ ਦੇ ਨਾਲ ਜਾਂ ਆਪਾਂ ਕਿਸੇ ਵੀ ਐਨ ਪੀ ਕੇ ਦੇ ਨਾਲ ਜਿਹਦੇ ਵਿੱਚ ਆਪਣਾ ਫਾਸਫੋਰਸ ਤੱਤ ਹੁੰਦਾ, ਉਹਦੇ ਨਾਲ ਕਿਸਾਨ ਵੀਰ ਫਿਰ ਆਪਾਂ ਇਹ ਜਿਹੜੀ ਚੀਜ਼ ਆਪਾਂ ਇੱਕੀ ਤੇਤੀ ਪਰਸੈਂਟ ਜ਼ਿੰਕ ਨਹੀਂ ਵਰਤ ਸਕਦੇ, ਕਿਉਂਕਿ ਜਿਹੜਾ ਇਹਦਾ ਘੋਲ ਫਟ ਜਾਂਦਾ ਇਹ ਪੂਰਾ ਜੋ ਵੀ ਆਪਾਂ ਨੂੰ Result ਮਿਲਣਾ ਉਹਦਾ ਆਪਾਂ ਨੂੰ ਕੋਈ ਵੀ Result ਆਪਾਂ ਨੂੰ ਨਹੀਂ ਮਿਲਣਾ। ਜੇ ਆਪਣਾ ਕੋਈ ਉਹਦਾ ਕਰਨ ਦਾ ਆਪਾਂ ਨੂੰ ਫਾਇਦਾ ਨਹੀਂ ਗਾ। ਜਿਹੜਾ ਆਪਣਾ ਇੱਕੀ ਪਰਸੈਂਟ ਵਾਲਾ ਜਿਹਦਾ ਪੂਰਾ ਜਿਹੜਾ ਘੋਲ ਜਮਾਂ ਗਾੜਾ ਹੋ ਚੁੱਕਿਆ, ਆਹ ਤੁਸੀਂ ਦੇਖ ਸਕਦੇ ਹੋ ਪੂਰਾ ਜਿਹੜਾ ਘੋਲ ਗਾੜਾ ਹੋ ਚੁੱਕਿਆ। ਤੇ ਇਹ ਜਿਹੜਾ ਆਪਣਾ ਜੋ ਵੀ ਆਪਾਂ ਇਹਦੇ ਵਿੱਚ ਮਿਕਸ ਕੀਤਾ ਸੀ, ਇਹ ਜੇ ਜੇ ਬਿਲਕੁਲ ਉਸ ਤਰ੍ਹਾਂ ਇਹਦਾ ਕੋਈ ਵੀ ਪ੍ਰਭਾਵ ਨਹੀਂ ਪਿਆ। ਤੇ ਤਕਰੀਬਨ ਆਪਾਂ ਦਸ ਤੋਂ ਪੰਦਰਾਂ ਮਿੰਟ ਜਿਹੜਾ ਆਪਣਾ ਘੋਲ ਘੋਲ ਕੇ ਆਪਾਂ ਰੱਖ ਛੱਡਿਆ ਸੀ। ਤੇ ਇਹ ਅੱਜ ਦਾ ਆਪਣਾ ਜਾਰ ਟੈਸਟ ਸੀ। ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਆਪਾਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ, ਜਿਹਦੇ ਵਿੱਚ ਆਪਾਂ ਵੱਖ-ਵੱਖ ਤੱਤਾਂ ਦੀਆਂ ਜਿੰਨੇ ਆਪਾਂ ਕਿਹਦੇ ਨਾਲ ਮਿਕਸ ਕਰ ਸਕਦੇ ਹਾਂ। ਜਿਵੇਂ ਆਪਾਂ ਇੱਕ ਪਿਛਲੇ ਦਿਨਾਂ ਦੇ ਵਿੱਚ ਇੱਕ ਵੀਡੀਓ ਅਪਲੋਡ ਕੀਤੀ ਸੀ ਕਿ ਆਪਣੇ ਕਿਸਾਨ ਵੀਰ ਵੱਲੋਂ ਦੁਕਾਨਦਾਰ ਦੇ ਕਹਿਣ ਤੇ ਜਿਹੜਾ ਆਪਣੇ ਮੈਗਨੀਜ਼ ਤੀਹ ਪੁਆਇੰਟ ਪੰਜ ਪਰਸੈਂਟ ਪਲੱਸ ਜਿਹੜਾ ਆਪਣਾ ਐਨ ਪੀ ਕੇ ਦੋ ਤੀਹ ਤੀਹ, ਜਿਹਦੇ ਵਿੱਚ ਤੀਹ ਪਰਸੈਂਟ ਫਾਸਫੋਰਸ ਤੱਤ ਸੀ ਤੇ ਮਿਕਸ ਕੀਤਾ ਸੀ, ਜਿਹੜਾ ਉਹਨੂੰ ਜਿਹੜਾ ਚਾਰਾਂ ਕਿੱਲਿਆਂ ਦਾ ਜਿਹੜਾ ਦਵਾਈ ਦਾ ਘੋਲ ਫਿਰ ਡੋਲਣਾ ਪੈ ਗਿਆ ਸੀ। ਉਹ ਵੀ ਇਸੇ ਤਰ੍ਹਾਂ ਜਿਵੇਂ ਹੋ ਚੁੱਕਿਆ ਸੀ, ਜਿਵੇਂ ਆਹ ਆਪਣਾ ਗਾੜਾ ਜਿਹਾ ਹੋ ਚੱਲਿਆ, ਘੋਲ ਫਟ ਚੱਲਿਆ, ਉਹ ਵੀ ਇਸੇ ਤਰ੍ਹਾਂ ਜਿਹੜਾ ਘੋਲ ਜੇ ਟੈਂਕੀ ਬਲੌਕ ਹੋਣੀ ਸ਼ੁਰੂ ਹੋ ਗਈ ਸੀ, ਪੂਰੀ ਸਪਰੇਅ ਨਹੀਂ ਸੀ ਕਰ ਵੀ ਸਪਰੇਅ ਨਹੀਂ ਸੀ ਹੋ ਰਹੀ, ਜੋ ਟੈਂਕੀ ਬਲੋਕ ਹੋ ਗਈ ਸਪਰੇਅ ਨਹੀਂ ਸੀ ਹੋ ਰਹੀ, ਜਿਸ ਕਰਕੇ ਆਪਣਾ ਉਹਨੂੰ ਕਿਸਾਨ ਵੀਰ ਨੂੰ ਚਾਰਾਂ ਕਿੱਲਿਆਂ ਜਿਹੜਾ ਘੋਲ ਆਪਾਂ ਨੂੰ ਡੋਲਣਾ ਪੈ ਗਿਆ ਸੀ। ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਇੱਕ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਕਿਹੜੇ ਤੱਤ ਦੇ ਨਾਲ ਆਪਾਂ ਕਿਹੜਾ ਤੱਤ ਮਿਕਸ ਕਰ ਸਕਦੇ ਹਾਂ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ।